ਪੇਟ 'ਚ ਸੱਟਾਂ ਸੀ ਗੁੱਝੀਆਂ ਹਨਾ, ਉਹਦਾ ਅਲਟਰਾਸਾਊਂਡ ਕਰਾਉਣ ਲਈ ਅਸੀਂ ਇੱਥੇ ਅੱਜ ਆਏ ਹਾਂ। ਤੇ ਤੁਸੀਂ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਨਾ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਰੁੱਕ ਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ, ਕੋਈ ਬਿਆਨ ਨਹੀਂ ਲੈਣ ਆ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ। ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ, ਕੋਈ ਮਰਜ਼ੀ ਕਹਾਣੀ ਕੱਢ ਦੇਣ। ਇਹ ਤਾਂ ਕਹਿ ਰਹੀ ਹੈ ਪੁਲਿਸ, ਸ਼ਰੇਆਮ ਕਹਿ ਰਹੇ ਹੈ, ਕੀ ਕਰ ਲੋਗੇ ਪੁਲਿਸ ਦਾ, ਪੁਲਿਸ ਤਾਂ ਐਂ ਕਰਦੀ ਹੁੰਦੀ ਹੈ। ਮੈਨੂੰ ਕਹਿ ਰਿਹਾ, ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ, ਪੁਲਿਸ ਦੇ ਹੱਥ ਬਹੁਤ ਲੰਮੇ ਆ, ਕੀ ਕਰਾ ਦੋਗੇ ਸਾਡਾ। ਜਾਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ। ਇਹਦਾ ਕਾਰਨ ਕੀ ਹੈ? ਜਿੰਨੇ ਵੀ ਉੱਚ ਅਹੁਦਿਆਂ ਤੇ ਬੰਦੇ ਬੈਠੇ ਆ, ਕੋਈ ਅਫਸਰ ਬੈਠੇ, ਕੋਈ ਸਿੱਖ ਹੈਗਾ? ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ, ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ, ਅੱਜ ਸਾਡੇ ਵਰਗਿਆਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ, ਮਾਰ।